ਮਾਨਯੋਗ ਡੀਜੀਪੀ ਪੰਜਾਬ, ਉਹਨਾਂ ਦੀਆਂ ਹਦਾਇਤਾਂ ਤੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸਤਿੰਦਰ ਸਿੰਘ ਸਰ, ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀਆਂ ਸਖਤ ਹਦਾਇਤਾਂ ਦੇ ਪਾਲਣਾ ਦੇ ਤਹਿਤ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਨੂੰ ਉਸ ਵੇਲੇ ਪੂਰਾ ਬਲ ਮਿਲਿਆ, ਇੱਕ ਕਾਮਯਾਬੀ ਮਿਲੀ ਕਿ ਮਿਤੀ ਅਠਾਰਾਂ ਨੌ ਨੂੰ ਇੱਕ ਸੌ ਸੰਤਾਲੀ ਨੰਬਰ ਮੁਕੱਦਮਾ ਥਾਣਾ ਦੋਰਾਹਾ ਦੇ ਵਿੱਚ ਦਰਜ ਕੀਤਾ। ਚੈਕਿੰਗ ਦੇ ਦੌਰਾਨ ਪੀਆਰਟੀਸੀ ਬੱਸ, ਉਹਦੇ ਵਿੱਚ ਇੱਕ ਸ਼ੱਕੀ ਬੰਦਾ ਜਿਹਦਾ ਨਾਮ ਗੁਰਲਾਲ ਉਰਫ ਗੋਰਾ, ਥਾਣਾ ਖਾਲੜਾ ਦਾ ਇਹ ਬੰਦਾ ਸੀ, ਇਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸਾਨੂੰ ਤਿੰਨ ਸੌ ਗ੍ਰਾਮ ਹੈਰੋਇਨ ਜਾਂ ਚਿੱਟਾ ਉਹ ਬਰਾਮਦ ਹੋਇਆ ਜੀ। ਉਹਦੀ ਮਜ਼ੀਦ ਪੁੱਛਗਿੱਛ ਤੇ ਅਸੀਂ ਅੱਗੇ ਤਿੰਨ ਬੰਦੇ ਉਹਦੇ ਚ ਨਾਮਜ਼ਦ ਕੀਤੇ ਜੀ, ਮੁਹੰਮਦ ਇਰਸ਼ਾਦ, ਦਵਿੰਦਰ ਸਿੰਘ ਔਰ ਲਵਪ੍ਰੀਤ ਸਿੰਘ, ਜਿਹੜੇ ਇਹਨਾਂ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾ ਕੇ ਇਹਦੇ ਵਿੱਚ ਐਸਐਚਓ ਸ਼੍ਰੀ ਆਕਾਸ਼ ਦੱਤ, ਉਹਨਾਂ ਨੇ ਡੀਐਸਪੀ ਹੇਮੰਤ ਜੀ ਦੀ ਮਲਹੋਤਰਾ ਜੀ ਦੀ ਅਗਵਾਈ ਦੇ ਵਿੱਚ ਇਹਨੂੰ ਇੰਨਾ ਡੂੰਘਾਈ ਦੇ ਵਿੱਚ ਇਹਨਾਂ ਜਿਹੜੇ ਬੈਕਵਰਡ ਲਿੰਕੇਜ ਦੀ ਜਦੋਂ ਪੜਤਾਲ ਕੀਤੀ ਤਾਂ ਇਹ ਤਿੰਨਾਂ ਮੁਲਜ਼ਮਾਂ ਨੂੰ ਮਿਤੀ ਉੱਨੀ ਨੌ ਨੂੰ ਨਾਮਜ਼ਦ ਕੀਤਾ ਜੀ। ਨਾਮਜ਼ਦ ਕਰਨ ਤੋਂ ਬਾਅਦ ਆਪਣੀ ਤੇਜ਼ ਮੁਹਿੰਮ ਕਰਕੇ ਇਹਨਾਂ ਦੇ ਵਿੱਚੋਂ ਵੀਹ ਨੌ ਨੂੰ ਜਿਹੜਾ ਦੋਸ਼ੀ ਇਹਦੇ ਚ ਨਾਮਜ਼ਦ ਸੀ ਦਵਿੰਦਰ ਸਿੰਘ, ਉਹਨੂੰ ਕਾਬੂ ਕੀਤਾ ਜੀ। ਉਹਦੇ ਕੋਲੋਂ ਫਿਰ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਬਕਾਇਦਾ ਸੱਤ ਸੌ ਪੰਜ ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਜੀ। ਔਰ ਇਹਦੇ ਵਿੱਚ ਜਿਹੜਾ ਦੂਜਾ ਦੋਸ਼ੀ ਸੀਗਾ ਜੀ, ਉਹਨੂੰ ਵੀ ਬੜੇ ਮਿਹਨਤ ਦੇ ਨਾਲ ਜਾ ਕੇ ਮਿਤੀ ਇੱਕੀ ਨੌ ਨੂੰ ਮੁਹੰਮਦ ਇਰਸ਼ਾਦ ਜਿਹੜਾ ਮੁਲਜ਼ਮ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਮੇਰਾ ਕਹਿਣ ਦਾ ਭਾਵ ਇਹ ਇਹਦੀ ਬਰਾਮਦਗੀ ਦੇ ਵਿੱਚ ਬੈਕਵਰਡ ਲਿੰਕੇਜ ਤੇ ਕੰਮ ਕਰਦਿਆਂ ਹੋਇਆਂ ਚਾਰ ਟੋਟਲ ਮੁਲਜ਼ਮ ਜਿਹੜੇ ਆ, ਇਹਦੇ ਸਮੇਤ ਇਹ ਇੱਕ ਸੌ ਸੰਤਾਲੀ ਨੰਬਰ ਮੁਕੱਦਮੇ ਦੇ ਵਿੱਚ ਆਏ ਨੇ ਨੋਟਿਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਅਰੈਸਟ ਕਰ ਲਏ। ਚੌਥਾ ਜਿਹੜਾ ਹੈ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਦਾ ਵੀ ਹੁਣ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਉਹਦੀ ਵੀ ਮਜ਼ੀਦ ਪੁੱਛਗਿੱਛ ਕਰਾਂਗੇ ਕਿ ਇਹਦੇ ਵਿੱਚ ਕੋਈ ਹੋਰ ਫਰਦਰ ਇਹਦੇ ਵਿੱਚ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਉਹ ਵੀ ਤੁਹਾਡੇ ਧਿਆਨ 'ਚ ਲਿਆਂਦੀ ਜਾਊਗੀ। ਇਹ ਮਾੜੇ ਅਨਸਰਾਂ ਦੇ ਖਿਲਾਫ ਬਰਾਮਦਗੀ ਦਾ ਬੈਕਵਰਡ ਲਿੰਕੇਜ ਦੇ ਤਹਿਤ ਕੰਮ ਕਰਨਾ ਇੱਕ ਬੜੀ ਸ਼ਾਨਦਾਰ ਉਦਾਹਰਣ ਹੈ ਔਰ ਇਹਦੇ 'ਚ ਦੋਰਾਹਾ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੀ।
ਸਰ, ਜਿਹੜਾ ਗੁਰਲਾਲ ਤੇ ਦਵਿੰਦਰਾ ਜੀ, ਇਹ ਬਾਰਡਰ ਏਰੀਏ ਦੇ ਰਹਿਣ ਵਾਲੇ ਨੇ ਤੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਏਅਰਕ੍ਰਾਫਟ ਐਕਟ ਤੇ ਲੱਗਦਾ ਕਿ ਡਰੋਨ ਰਾਹੀਂ ਇਸ ਡਰੱਗ ਤੋਂ ਵੀ ਜਿਹੜਾ ਇਹਦੇ ਲਿੰਕ ਹੋ ਸਕਦੇ ਨੇ ਸਪਲਾਈ?
ਤੁਸੀਂ ਬਿਲਕੁਲ ਬਿਲਕੁਲ ਸਹੀ ਗੱਲ ਕਰ ਰਹੇ ਆ। ਇਹ ਬੜੀ ਅਹਿਮ ਗੱਲ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਗੁਆਂਢੀ ਦੇਸ਼ ਹੈ, ਉੱਥੋਂ ਹਮੇਸ਼ਾ ਸਾਡੇ ਖਾਸ ਤੌਰ ਤੇ ਜਿਹੜੀ ਇਹ ਬਾਰਡਰ ਰੇਂਜ ਸਾਡਾ ਇਹ ਸਟੇਟ ਹੈ, ਇੱਥੇ ਕੋਈ ਨਾ ਕੋਈ ਪ੍ਰੋਬਲਮ ਖੜੀ ਕਰਨ ਵਾਸਤੇ ਨਸ਼ਾ ਉਹ ਸਪਲਾਈ ਕਰਦੇ ਆ। ਇਹਦੇ 'ਚ ਇਹ ਜਿਹੜਾ ਗੁਰਲਾਲ ਹੈ, ਇਹ ਪਹਿਲਾਂ ਇਹਦੇ ਤੇ ਇੱਕ ਮੁਕੱਦਮਾ ਉੱਥੇ ਹੈਗਾ ਹੈ ਇਕਵੰਜਾ ਨੰਬਰ, ਉਹਦੇ ਵਿੱਚ ਬਕਾਇਦਾ ਇਹ ਏਅਰਕ੍ਰਾਫਟ ਐਕਟ ਦੇ ਤਹਿਤ, ਕਿਉਂਕਿ ਇਹਨਾਂ ਨੇ ਡਰੋਨ ਦੀ ਹੈਲਪ ਦੇ ਨਾਲ ਇਹ ਨਸ਼ਾ ਉੱਧਰੋਂ ਆਉਂਦਾ ਹੈ ਜੀ, ਉਹਨੂੰ ਅਰੈਸਟ ਉਦੋਂ ਕੀਤਾ ਸੀ। ਉਦੋਂ ਉਸ ਕੋਲੋਂ ਅੱਠ ਸੌ ਚਾਲੀ ਗ੍ਰਾਮ ਹੈਰੋਇਨ ਤੇ ਅਮਰੀਕਨ ਡਾਲਰ ਇਕਤਾਲੀ ਸੌ ਉਹਦੇ ਚ ਬਰਾਮਦ ਹੋਏ ਸੀਗੇ। ਤੇ ਉਸ ਤੋਂ ਇਲਾਵਾ ਵੀ ਗੁਰਲਾਲ ਦੇ ਖਿਲਾਫ ਇੱਕ ਮੁਕੱਦਮਾ ਹੋਰ ਹੈ ਜੀ ਉੱਥੇ ਪੱਟੀ ਦੇ ਵਿੱਚ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਉਹਦੇ ਚ ਵੀ ਉਹਦੇ ਕੋਲੋਂ ਇੱਕ ਕਿਲੋ ਹੈਰੋਇਨ ਬਰਾਮਦਗੀ ਹੋਈ ਹੋਈ ਹੈ। ਕਹਿਣ ਦਾ ਭਾਵ ਇਹ ਨਾਮੀ ਮੁਲਜ਼ਮ ਹੈ। ਇਹਨੂੰ ਇਹ ਇਹ ਬੜੀ ਵੱਡੀ ਗੱਲ ਹੈ ਕਿਉਂਕਿ ਇਹ ਇਹ ਸਾਡਾ ਜਿਹੜਾ ਏਰੀਆ, ਇੱਥੋਂ ਟਰਾਂਸਪੋਰਟ ਹੀ ਇਹ ਨਿਕਲਦੇ ਹੀ ਨੇ ਔਰ ਇਹ ਇਹਦੇ ਦੌਰਾਨ ਇਹਨਾਂ ਨੂੰ ਇਹ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਵਿੱਚ ਇਹ ਪ੍ਰੋਪਰ ਜਿਹੜੀ ਆ ਵੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹ ਬਰਾਮਦਗੀ ਹੈਰੋਇਨ ਦੀ ਹੋਈ ਹੈ।
ਸਰ, ਰੋਪੜ ਜੇਲ੍ਹ ਨਾਲ ਵੀ ਲਿੰਕ ਜੁੜਿਆ ਜਿਹੜਾ ਲਵਪ੍ਰੀਤ ਸਿੰਘ ਹੈ, ਤੇ ਫਿਰ ਕੀ ਗੱਲਬਾਤ ਹੁੰਦੀ ਉੱਥੇ ਅੰਦਰ? ਹੋ ਸਕਦਾ ਸੰਭਵ ਆ ਵੀ ਇਹਨਾਂ ਨਾਲ ਹੁੰਦੀ ਹੋਵੇ ਲਵਪ੍ਰੀਤ?
ਸੌ ਪਰਸੈਂਟ ਜੀ। ਤੁਹਾਨੂੰ ਦੱਸਿਆ ਵੀ ਜਿਹੜੇ ਬੈਕਵਰਡ ਲਿੰਕੇਜ ਹੈ, ਜਦੋਂ ਉਹਦੀ ਪ੍ਰੋਪਰ ਮਜ਼ੀਦ ਪੜਤਾਲ ਹੋਈ ਹੈ, ਪੁੱਛਗਿੱਛ ਹੋਈ ਹੈ, ਤਦ ਹੀ ਇਹ ਰੋਲ ਆਇਆ ਨਾ ਜੀ ਲਵਪ੍ਰੀਤ ਸਿੰਘ ਦਾ, ਜਿਹੜਾ ਕਿ ਰੋਪੜ ਜੇਲ੍ਹ 'ਚ ਹੈ। ਇਹਨੂੰ ਹੁਣ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹਾਂ ਤੇ ਅੱਗੇ ਜਿਹੜੇ ਇਹਨਾਂ ਦੇ ਕਿੱਥੇ ਕਿੱਥੇ ਕੀ ਸੰਬੰਧ ਹੈ, ਕਿੱਥੇ ਕਿੱਥੇ ਸਪਲਾਈ ਕਰਦੇ ਆ ਜਾਂ ਕੀ ਉਹ ਹੋਰ ਵੀ ਇਹਨਾਂ ਦੇ ਇਸ ਗਰੋਹ ਦੇ ਵਿੱਚ ਕਿਹੜੇ ਕਿਹੜੇ ਬੰਦੇ ਨੇ, ਉਹ ਸਾਰੇ ਸਾਹਮਣੇ ਲੈ ਕੇ ਆਵਾਂਗੇ।
ਟੋਟਲ ਰਿਕਵਰੀ ਕਿੰਨੀ ਰਹੀ ਹੈ ਸਰ ਇਸ ਕੇਸ ਦੇ ਵਿੱਚ?
ਟੋਟਲ ਰਿਕਵਰੀ ਤੁਸੀਂ ਦੇਖ ਲਓ ਵੀ ਸੱਤ ਸੌ ਪੰਜ ਗ੍ਰਾਮ ਇੱਕ ਤੇ ਤਿੰਨ ਸੌ ਸੱਤ ਤੇ ਤਿੰਨ, ਇੱਕ ਕਿਲੋ ਪੰਜ ਸੌ ਗ੍ਰਾਮ ਹੋ ਗਈ, ਪੰਜ ਇੱਕ ਕਿਲੋ ਪੰਜ ਗ੍ਰਾਮ।